ਅਸੀਂ ਤਾਂ ਜਿਹੜਾ ਥਾਣੇ ਮੂਹਰੋਂ ਸਾਡਾ ਚੁਕਾਇਆ ਲਾਵਾਂਗੇ ਕੱਲ੍ਹ ਨੂੰ, ਰੋਕ ਲੈਣ। ਚੈਲੰਜ ਕਹਿੰਦੇ ਆ, ਖੁੱਲ੍ਹਾ ਕਹਿੰਦੇ ਆ, ਕੱਲ੍ਹ ਨੂੰ ਫੇਰ ਥਾਣੇ ਮੂਹਰੇ ਆਵਾਂਗੇ, ਫਿਰ ਫੜ ਲਿਓ, ਕਰ ਲਿਓ ਲਾਠੀ ਚਾਰਜ ਜਿੰਨਾ ਮਰਜ਼ੀ ਹੈ। ਕੀ ਭਲਾ ਐਂ ਜ਼ਬਰ ਨਾਲ ਲੋਕ ਰੁਕ ਜਾਣਗੇ? ਹੁਣ ਅਸੀਂ ਸ਼ਹਿਰ ਦੇ ਵਿੱਚ ਮਾਰਚ ਕਰਾਂਗੇ, ਰੋਸ ਮਾਰਚ। ਜੇ ਸਰਕਾਰ ਨੇ ਕੰਧ ਤੇ ਲਿਖਿਆ ਹੜੇ ਵੀ ਨਾ ਪੜ੍ਹਿਆ ਤਾਂ ਕੱਲ੍ਹ ਨੂੰ ਥਾਣੇ ਮੂਹਰੇ ਫੇਰ ਆਵਾਂਗੇ, ਫੜ ਲੈਣ ਜਿੰਨਾ ਚਿਰ ਮਰਜ਼ੀ, ਇਹ ਜਿੰਨੇ ਮਰਜ਼ੀ ਇਹ ਆਪਦਾ ਜ਼ਬਰ ਕਰਕੇ ਦੇਖ ਲੈਣ। ਉਹਦੀ ਵੀਡੀਓ ਜ਼ਿਆਦਾ ਜਿਹੜੀ ਉਹ ਕਹਿੰਦਾ ਹੁੰਦਾ ਸੀ ਮੈਂ ਤਾਂ ਭਰਤੀ ਹੋ ਕੇ ਥਾਣੇ ਉਹ ਬਣੂਗਾ, ਪੁਲਿਸ ਵਾਲਾ ਬਣੂਗਾ ਤੇ ਮਾਸਟਰਾਂ ਨੂੰ ਕੁੱਟਿਆ ਕਰੂੰ। ਹੁਣ ਉਹ ਵਿਚਾਰਾ ਮੁੱਖ ਮੰਤਰੀ ਬਣ ਗਿਆ। ਹੁਣ ਤਾਂ ਉਹਨੇ ਵਰਗ ਕਿਹੜਾ ਛੱਡਿਆ, ਟੀਚਰਾਂ ਤੇ ਤਾਂ ਜ਼ੋਰ ਨਹੀਂ ਕੁੱਟਦਾ, ਆਪਦੇ ਪਿਓ ਦੇ ਨਾਂ ਤੇ ਦਾਗ ਲਿਆ ਵੀ ਮਾਸਟਰ ਦਾ ਮੁੰਡਾ ਹੈ। ਮਾਸਟਰਾਂ ਦਾ ਐਡਾ ਸੱਚਾ ਹੈ, ਇਹਦਾ ਚੇਅਰਮੈਨ ਖੁਦ ਹੈ ਉਹ ਆਦਰਸ਼ ਸਕੂਲਾਂ ਦਾ, ਉਹਨੂੰ ਪਤਾ ਨਹੀਂ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ।
ਪੁਲਿਸ ਕਿਉਂ ਵਾਰ-ਵਾਰ ਧਰਨਾ ਚੁਕਾਉਂਦੀ ਹੈ? ਕਾਰਨ ਕੀ ਹੈ ਉਹਦਾ? ਕਾਰਵਾਈ ਕਿਉਂ ਉਹਨਾਂ ਤੇ ਕਿਉਂ ਨਹੀਂ ਹੁੰਦੀ, ਤੁਹਾਡੇ ਉੱਤੇ ਕਿਉਂ ਹੁੰਦੀ ਵਾਰ-ਵਾਰ?
ਉਹ ਤਾਂ ਕਾਰਨ ਤਾਂ ਸਰਕਾਰ ਦੀ ਉਹਨਾਂ ਨੂੰ ਹਰੀ ਝੰਡੀ ਹੈ, ਸਰਕਾਰ ਚਾਹੁੰਦੀ ਨਹੀਂ। ਤੇ ਹੁਣ ਉਹ ਸਿੱਧਾ ਜ਼ਬਰ ਦੇ ਰਾਹ ਤੇ ਆਇਆ ਹੋਇਆ ਜਿਹੜਾ ਵੀ ਸ਼ਾਇਦ ਮੈਂ ਜ਼ਬਰ ਦੇ ਜ਼ੋਰ, ਡੰਡੇ ਦੇ ਜ਼ੋਰ ਸਭ ਨੂੰ ਦਬਾ ਦੂੰਗਾ, ਉਹਦਾ ਭੁਲੇਖਾ ਕੱਢ ਦਿਆਂਗੇ, ਕੋਈ ਗੱਲ ਨਹੀਂ। ਆਦਰਸ਼ ਸਕੂਲ ਦਾ ਮਾਮਲਾ ਐਡਾ ਨੰਗਾ ਚਿੱਟਾ ਭ੍ਰਿਸ਼ਟਾਚਾਰ ਦਾ ਮਾਮਲਾ ਹੈ। ਉਹਨਾਂ ਟੀਚਰਾਂ ਨੇ ਦੁਬਾਰੇ ਧਰਨਾ ਲਾ ਲਿਆ। ਦੁਬਾਰੇ ਅੱਜ ਫਿਰ ਤੜਕੇ ਸੁਬਾਹ ਸਾਰੀ ਜਦੋਂ ਉਹਨਾਂ ਦੀ ਗਿਣਤੀ ਘਟ ਜਾਂਦੀ ਹੈ, ਬੁਰੀ ਤਰ੍ਹਾਂ ਤੇ ਲਾਠੀਚਾਰਜ ਕਰਕੇ, ਸਮਾਨ ਦੀ ਭੰਨ ਤੋੜ ਕਰਕੇ ਟੈਂਟ ਉਖੇੜੇ ਗਏ ਆ, ਉਹਨਾਂ ਨੂੰ ਫੜ ਕੇ ਥਾਣੇ 'ਚ ਬੰਦ ਕਰਤਾ। ਜੇ ਉਹਦੇ ਰੋਸ ਵਜੋਂ ਸਾਡੀ ਜਥੇਬੰਦੀ ਸਮੇਤ ਭਰਾਤਰੀ ਜਥੇਬੰਦੀਆਂ ਨਾਲ ਰਲ ਕੇ ਥਾਣੇ ਮੂਹਰੇ ਰੋਸ ਕਰਨ ਆਏ, ਉੱਥੇ ਜਾ ਕੇ ਵੀ ਲਾਠੀਚਾਰਜ ਕਰਤਾ।
ਕਿ ਉਗਰਾਹਾਂ ਜਥੇਬੰਦੀ ਨੂੰ ਵੀ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਹੋਇਆ ਵੀ ਤੁਹਾਨੂੰ ਵੀ ਪੂਰਾ ਮਾਮਲਾ ਤੁਹਾਨੂੰ ਪਤਾ ਨਹੀਂ ਮਾਮਲਾ ਤੁਸੀਂ
ਨਾ ਉਹ ਕਰ ਲੈਣ ਸਾਨੂੰ ਗੁੰਮਰਾਹ, ਜਿਹੜੇ ਕਹਿੰਦੇ ਆ ਕਰ ਲੈਣ ਸਾਨੂੰ ਗੁੰਮਰਾਹ, ਕਿ ਉਹ ਕਰ ਲੈਣ, ਸਾਡੇ ਨਾਲ ਬਹਿ ਜਾਣ।
ਜਥੇਬੰਦੀਆਂ ਨੇ ਹਰ ਇੱਕ ਮਾਮਲੇ ਵਿੱਚ ਆਪਦੀ ਲੱਤ ਜਾਣਬੁੱਝ ਕੇ ਫਸਾਉਂਦੀਆਂ ਨੇ ਵੀ ਦਰਵਾਜ਼ਾ ਕਹਿੰਦੇ ਬੰਦ ਕੀਤਾ ਵੀ ਬੱਚਿਆਂ ਨੇ ਪੜ੍ਹਨ ਆਉਣਾ ਹੁੰਦਾ, ਦਾਖਲੇ ਸ਼ੁਰੂ ਹੋ ਗਏ, ਨੁਕਸਾਨ ਹੋ ਰਿਹਾ ਜਵਾਕਾਂ ਦਾ।
ਨਹੀਂ, ਭਲਾ ਸਾਡੇ ਬੱਚੇ, ਸਾਨੂੰ ਬੱਚਿਆਂ ਦੇ ਨੁਕਸਾਨ ਦਾ ਫਿਕਰ ਨਹੀਂ, ਬੱਚਿਆਂ ਦਾ ਫਿਕਰ ਆ ਗੱਲ ਨਾ। 3 ਸਾਲ ਹੋ ਗਏ ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲੀਆਂ, ਬੱਚਿਆਂ ਨੂੰ ਕਾਪੀਆਂ ਨਹੀਂ ਮਿਲੀਆਂ, ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਬੱਚਿਆਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਨਹੀਂ ਮਿਲਦਾ ਉੱਥੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਚੌਕੇ ਪਿੰਡ ਆਦਰਸ਼ ਸਕੂਲ ਦੇ ਬਾਹਰ ਲਗਾਤਾਰ 2 ਮਹੀਨੇ ਤੋਂ ਜਿਹੜਾ ਲਗਭਗ ਮੋਰਚਾ ਚੱਲ ਰਿਹਾ ਸੀਗਾ, ਉਹਨੂੰ ਪਹਿਲਾਂ ਇੱਕ ਵਾਰ ਚੁਕਾਇਆ ਗਿਆ, ਉਸ ਤੋਂ ਬਾਅਦ ਜਿਹੜੇ ਆਗੂ ਰਿਹਾ ਕੀਤੇ, ਦੁਬਾਰਾ ਮੋਰਚਾ ਫੇਰ ਲੱਗ ਗਿਆ ਸੀ। ਪਰ ਅੱਜ ਸਵੇਰੇ ਫੇਰ ਪੁਲਿਸ ਆਉਂਦੀ ਹੈ, ਜਿਹੜਾ ਟੈਂਟ ਹੈ ਉਹ ਸਾਰਾ ਪੱਟ ਕੇ ਜਿਹੜੇ ਆਗੂ ਨੇ ਉੱਥੋਂ, ਜਿਹੜੇ ਟੀਚਰ ਨੇ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਥਾਣਿਆਂ ਵਿੱਚ ਲੈ ਜਾਂਦੀ ਹੈ। ਉਸ ਤੋਂ ਬਾਅਦ ਕਿਸਾਨ ਦੁਬਾਰਾ ਧਰਨਾ ਲਾਉਂਦੇ ਤਾਂ ਉਹਨਾਂ ਉੱਤੇ ਵੀ ਲਾਠੀਚਾਰਜ ਕੀਤਾ ਜਾਂਦਾ। ਇਹ ਸਾਰਾ ਮਾਮਲਾ ਕੀ ਕੁਝ ਵਾਪਰਿਆ ਤੇ ਇਸ ਤੋਂ ਬਾਅਦ ਕੀ ਅਗਲਾ ਐਕਸ਼ਨ ਆ, ਸਾਰੀ ਗੱਲਬਾਤ ਕਰਦੇ ਹਾਂ ਸ਼ਿੰਗਾਰਾ ਸਿੰਘ ਮਾਨ ਵੀਕੇਯੂ ਉਗਰਾਹਾਂ ਤੋਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਠੀਕ ਠਾਕ ਹੋ?
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਕੀ ਕੁਝ ਵਾਪਰਿਆ ਅੱਜ, ਜਿਹੜਾ ਮਤਲਬ ਧਰਨਾ ਦੁਬਾਰੇ ਲੱਗ ਗਿਆ ਸੀਗਾ, ਜਿੰਦਾ ਕਹਿੰਦੇ ਕਿ ਇੱਕ ਵਾਰ ਖੋਲ੍ਹ ਸੀ ਫੇਰ ਲੱਗ ਗਿਆ, ਉਸ ਤੋਂ ਬਾਅਦ ਅੱਜ ਕੀ ਵਾਪਰਿਆ, ਸਵੇਰੇ ਕੀ ਹੁੰਦਾ ਸਾਰਾ ਕੁਝ?
ਇਹ ਉਹੀ ਆ ਜਿਹੜੇ ਜ਼ਬਰ ਨੇ ਬਾਰ-ਬਾਰ ਜ਼ਬਰ ਕਰਨਾ ਹੁੰਦਾ, ਜਿਹੜਾ ਕਿਸੇ ਫਿਲਾਸਫਰ ਨੇ ਵਧੀਆ ਲਿਖਿਆ ਹੋਇਆ, ਜ਼ਬਰ ਨਕਾਮੀ ਹੋਰ ਜ਼ਬਰ ਜਦੋਂ ਤੱਕ ਨਾ ਮਿਲੇ ਕਬਰ, ਹਰ ਜ਼ਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ, ਜਿੰਨਾ ਮਰਜ਼ੀ ਜ਼ਬਰ ਕਰ ਲੈਣਾ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ। ਆਦਰਸ਼ ਸਕੂਲ ਦਾ ਮਾਮਲਾ ਐਡਾ ਨੰਗਾ ਚਿੱਟਾ ਭ੍ਰਿਸ਼ਟਾਚਾਰ ਦਾ ਮਾਮਲਾ ਹੈ। ਜਿਹੜੀ ਉੱਥੋਂ ਦੀ ਮੈਨੇਜਮੈਂਟ ਹੈ ਲਗਾਤਾਰ 37 ਲੱਖ ਚੋਂ 12-13 ਲੱਖ ਰੁਪਇਆ ਮਹੀਨੇ ਦਾ ਭ੍ਰਿਸ਼ਟਾਚਾਰ ਕਰ ਰਹੀ ਹੈ। ਜਿਹੜੇ ਟੀਚਰ ਉੱਥੇ ਆ ਜਿਨ੍ਹਾਂ ਨੇ 12-12 15-15 ਸਾਲ ਹੋ ਗਏ ਪੜ੍ਹਾਉਂਦਿਆਂ ਨੂੰ, ਬੱਚਿਆਂ ਦਾ ਭਵਿੱਖ ਸਵਾਰਿਆ, 100-200 ਤੋਂ ਗਿਣਤੀ ਸ਼ੁਰੂ ਕਰਕੇ ਅੱਜ 2200 ਬੱਚਿਆਂ ਦੀ ਗਿਣਤੀ ਆ ਉੱਥੇ ਉਹਨਾਂ ਟੀਚਰਾਂ ਦੇ ਬਦੌਲਤ, ਜਿਹਨੂੰ ਅੱਜ ਕੀ ਕਹਾ ਮੈਂ, ਅਨਕੁਆਲੀਫਾਈਡ ਕਿਹਾ ਜਾਂਦਾ ਉਹਨਾਂ ਨੂੰ ਵੀ ਇਹ ਤਾਂ ਨਿਯਮ ਨਹੀਂ ਪੂਰੇ ਕਰਦੇ ਜਾਣੀ। ਸੋ ਅੱਜ ਭਲਾ ਉਹ ਕਿਵੇਂ ਇੱਥੇ ਅਨਟ੍ਰੇਡ ਹੋ ਗਏ ਉਹ? ਅਸਲ ਗੱਲ ਕੀ ਆ, ਉਹਨਾਂ ਟੀਚਰਾਂ ਨੇ ਮੈਨੇਜਮੈਂਟ ਤੇ ਵੀ ਆਹ ਅੱਖ ਉਂਗਲ ਕਿਉਂ ਚੱਕਤੀ? ਜਿਹੜਾ ਭ੍ਰਿਸ਼ਟਾਚਾਰ ਹੋ ਰਿਹਾ ਇਸ ਕੜੀ ਵਜੋਂ, ਇਸ ਦੇ ਕਿੜ ਵਜੋਂ ਜਿਹੜੇ ਟੀਚਰਾਂ ਨੇ ਉਧਰ ਇਹ ਉਂਗਲ ਚੱਕੀ, ਉਹਨਾਂ ਨੂੰ ਟਰਮੀਨੇਟ ਕਰਕੇ ਸਕੂਲ ਚੋਂ ਬਾਹਰ ਕਰਤਾ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਖਾਤਰ ਬਾਕੀ ਟੀਚਰ, ਸਟਾਫ, ਮਾਪੇ, ਸਾਡੀ ਜਥੇਬੰਦੀ, ਹੋਰ ਭਰਾਤਰੀ ਜਥੇਬੰਦੀਆਂ ਸਾਂਝੇ ਤੌਰ ਤੇ ਉਹਨਾਂ ਦੇ ਘੋਲ ਦੀ ਡਟਵੀਂ ਹਮਾਇਤ ਕਰ ਰਹੇ ਆ। ਪਹਿਲਾਂ ਉਹਨਾਂ ਤੇ ਲਾਠੀਚਾਰਜ ਕੀਤਾ, ਔਰਤਾਂ ਨੂੰ ਨਹੀਂ ਬਖਸ਼ਿਆ, ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ। ਉਹਨਾਂ ਟੀਚਰਾਂ ਨੇ ਦੁਬਾਰੇ ਧਰਨਾ ਲਾ ਲਿਆ। ਦੁਬਾਰੇ ਅੱਜ ਫਿਰ ਤੜਕੇ ਸੁਬਾਹ ਸਾਰੀ ਜਦੋਂ ਉਹਨਾਂ ਦੀ ਗਿਣਤੀ ਘਟ ਜਾਂਦੀ ਹੈ, ਬੁਰੀ ਤਰ੍ਹਾਂ ਤੇ ਲਾਠੀਚਾਰਜ ਕਰਕੇ, ਸਮਾਨ ਦੀ ਭੰਨ ਤੋੜ ਕਰਕੇ ਟੈਂਟ ਉਖੇੜੇ ਗਏ ਆ, ਉਹਨਾਂ ਨੂੰ ਫੜ ਕੇ ਥਾਣੇ 'ਚ ਬੰਦ ਕਰਤਾ। ਜੇ ਉਹਦੇ ਰੋਸ ਵਜੋਂ ਸਾਡੀ ਜਥੇਬੰਦੀ ਸਮੇਤ ਭਰਾਤਰੀ ਜਥੇਬੰਦੀਆਂ ਨਾਲ ਰਲ ਕੇ ਥਾਣੇ ਮੂਹਰੇ ਰੋਸ ਕਰਨ ਆਏ, ਉੱਥੇ ਜਾ ਕੇ ਵੀ ਲਾਠੀਚਾਰਜ ਕਰਤਾ। ਲਾਠੀਚਾਰਜ ਕਰਕੇ ਦਰਜਨਾਂ ਸਾਡੀਆਂ ਔਰਤਾਂ ਸਮੇਤ ਸਾਡੇ ਵਰਕਰਾਂ ਨੂੰ, ਸਾਡੇ ਆਗੂਆਂ ਨੂੰ ਫੜ ਕੇ ਥਾਣੇ 'ਚ ਬੰਦ ਕਰਤਾ। ਉਹਦੇ ਰੋਸ ਵਜੋਂ ਅਸੀਂ ਫੇਰ ਇਕੱਠੇ ਹੋਏ ਆ। ਕੀ ਭਲਾ ਐਂ ਜ਼ਬਰ ਨਾਲ ਲੋਕ ਰੁਕ ਜਾਣਗੇ? ਹੁਣ ਅਸੀਂ ਸ਼ਹਿਰ ਦੇ ਵਿੱਚ ਮਾਰਚ ਕਰਾਂਗੇ, ਰੋਸ ਮਾਰਚ। ਜੇ ਸਰਕਾਰ ਨੇ ਕੰਧ ਤੇ ਲਿਖਿਆ ਹੜੇ ਵੀ ਨਾ ਪੜ੍ਹਿਆ ਤਾਂ ਕੱਲ੍ਹ ਨੂੰ ਥਾਣੇ ਮੂਹਰੇ ਫੇਰ ਆਵਾਂਗੇ।
ਠੀਕ ਹੈ।
ਫੜ ਲੈਣ ਜਿੰਨਾ ਚਿਰ ਮਰਜ਼ੀ, ਇਹ ਜਿੰਨੇ ਮਰਜ਼ੀ ਇਹ ਆਪਦਾ ਜ਼ਬਰ ਕਰਕੇ ਦੇਖ ਲੈਣ, ਕਿਉਂਕਿ ਉਹਨਾਂ ਦੀ ਗੱਲ ਠੀਕ ਹੈ। ਮੈਨੇਜਮੈਂਟ ਨੰਗੀ ਚਿੱਟੀ ਭ੍ਰਿਸ਼ਟਾਚਾਰ ਕਰ ਰਹੀ ਹੈ। ਡੀਸੀ ਦੀ ਇਨਕੁਆਰੀ ਕਹਿੰਦੀ ਹੈ ਵੀ ਮੈਨੇਜਮੈਂਟ ਦੋਸ਼ੀ ਹੈ, ਉਹ ਇਹਨਾਂ ਦੇ ਦੋਸ਼ ਐਦ ਕਰਕੇ ਤਾਂ ਰਿਪੋਰਟ ਭੇਜੀ ਹੋਈ ਹੈ। ਤੇ ਜਦੋਂ ਟੀਚਰ 100% ਸੱਚੇ ਆ, ਉਹਨਾਂ ਤੇ ਜ਼ਬਰ ਦਾ ਘੋੜਾ ਵਾਹਿਆ ਜਾ ਰਿਹਾ। ਅਸਲ ਵਿੱਚ ਸਰਕਾਰ ਜ਼ਬਰ ਤੇ ਆਈ ਹੋਈ ਹੈ। ਜ਼ਬਰ ਦਾ ਜਵਾਬ ਲੋਕ ਮੂੰਹ ਤੋੜਵਾਂ ਦੇਣਗੇ, ਦਿੰਦੇ ਆਏ ਆ।
ਕਾਰਨ ਕੀ ਮੰਨਦੇ ਹੋ ਵੀ ਡੀਸੀ ਵੀ ਤੁਸੀਂ ਕਹਿੰਦੇ ਹੋ ਕਿ ਸਹਿਮਤ ਹਾਂ, ਉਹਨਾਂ ਨੇ ਘਪਲਾ ਕੀਤਾ, ਪਰ ਪੁਲਿਸ ਕਿਉਂ ਬਾਰ-ਬਾਰ ਧਰਨਾ ਚੁਕਾਉਂਦੀ ਹੈ? ਕਾਰਨ ਕੀ ਉਹਦਾ? ਕਾਰਵਾਈ ਕਿਉਂ ਉਹਨਾਂ ਤੇ ਕਿਉਂ ਨਹੀਂ ਹੁੰਦੀ, ਤੁਹਾਡੇ ਉੱਤੇ ਕਿਉਂ ਹੁੰਦੀ ਹੈ ਬਾਰ-ਬਾਰ?
ਉਹ ਤਾਂ ਕਾਰਨ ਤਾਂ ਸਰਕਾਰ ਦੀ ਉਹਨਾਂ ਨੂੰ ਹਰੀ ਝੰਡੀ ਹੈ, ਸਰਕਾਰ ਚਾਹੁੰਦੀ ਨਹੀਂ। ਸਰਕਾਰ ਦਾ ਮਨਸਾ ਪਾਲਿਆ ਹੋਇਆ ਨਾ ਕਿ ਭਗਵੰਤ ਮਾਨ ਦਾ ਅਸਲੀ ਚਿਹਰਾ ਆ ਗਿਆ ਸਾਹਮਣੇ, ਜਿਹੜਾ ਉਹਨਾਂ ਨੇ ਬੁਰਕਾ ਪਾਇਆ ਸੀ ਪਹਿਲਾਂ, ਆਹ ਬਸੰਤੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਲੋਕਾਂ ਨੂੰ ਇੱਕ ਵਾਰੀ ਧੋਖਾ ਦੇਣ 'ਚ ਕਾਮਯਾਬ ਹੋ ਗਿਆ, ਤੇ ਹੁਣ ਉਹ ਸਿੱਧਾ ਜ਼ਬਰ ਦੇ ਰਾਹ ਤੇ ਆਇਆ ਹੋਇਆ ਜਿਹੜਾ ਵੀ ਸ਼ਾਇਦ ਮੈਂ ਜ਼ਬਰ ਦੇ ਜ਼ੋਰ, ਡੰਡੇ ਦੇ ਜ਼ੋਰ ਸਭ ਨੂੰ ਦਬਾ ਦੂੰਗਾ। ਉਹਦਾ ਭੁਲੇਖਾ ਕੱਢ ਦਿਆਂਗੇ, ਕੋਈ ਗੱਲ ਨਹੀਂ, ਕਿਉਂਕਿ ਡੀਸੀ ਦੇ ਵਿਚਾਰੇ ਦੇ ਕੀ ਸਾਰੇ ਆ, ਇਹ ਤਾਂ ਉੱਤੋਂ ਭਗਵੰਤ ਮਾਨ ਦਾ ਹੁਕਮ ਆਉਂਦਾ, ਉਹਦੇ ਹੁਕਮਾਂ ਦੀ ਪਾਲਣਾ ਕਰਦਾ। ਇਸ ਕਰਕੇ ਉਧਰੋਂ ਕੋਈ ਗੱਲ ਨਹੀਂ, ਭਗਵੰਤ ਮਾਨ ਦੇਖ ਲੇ, ਐਂ ਦੇਖ ਲੇ ਜ਼ਬਰ ਕਰਕੇ।
ਅੱਛਾ, ਉੱਥੇ ਇੱਕ ਇਹ ਵੀ ਹੈ, ਉਹ ਕਹਿੰਦੇ ਆ ਕਿ ਜਿਹੜਾ ਬੱਚਿਆਂ ਦਾ ਨੁਕਸਾਨ ਲਗਾਤਾਰ ਹੋ ਰਿਹਾ, ਜਿਹੜੀਆਂ ਮਤਲਬ ਜਥੇਬੰਦੀਆਂ ਨੇ ਹਰ ਇੱਕ ਮਾਮਲੇ ਵਿੱਚ ਆਪਦੀ ਲੱਤ ਜਾਣਬੁੱਝ ਕੇ ਫਸਾਉਂਦੀਆਂ ਨੇ, ਵੀ ਦਰਵਾਜ਼ਾ ਕਹਿੰਦੇ ਬੰਦ ਕੀਤਾ ਵੀ ਬੱਚਿਆਂ ਨੇ ਪੜ੍ਹਨ ਆਉਣਾ ਹੁੰਦਾ, ਦਾਖਲੇ ਸ਼ੁਰੂ ਹੋ ਗਏ, ਨੁਕਸਾਨ ਹੋ ਰਿਹਾ ਜਵਾਕਾਂ ਦਾ।
ਨਹੀਂ, ਭਲਾ ਸਾਡੇ ਬੱਚੇ, ਸਾਨੂੰ ਬੱਚਿਆਂ ਦੇ ਨੁਕਸਾਨ ਦਾ ਫਿਕਰ ਨਹੀਂ। ਜਿਹੜੇ ਲੋਕ ਕਹਿੰਦੇ ਆ ਬੱਚਿਆਂ ਦਾ ਫਿਕਰ ਆ ਗੱਲ ਨਾ, 3 ਸਾਲ ਹੋ ਗਏ ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲੀਆਂ, ਬੱਚਿਆਂ ਨੂੰ ਕਾਪੀਆਂ ਨਹੀਂ ਮਿਲੀਆਂ, ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਬੱਚਿਆਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਨਹੀਂ ਮਿਲਦਾ ਉੱਥੇ। ਆਹ ਸਾਰਾ ਕੁਝ ਬੱਚਿਆਂ ਦਾ ਤਾਂ ਉਹ ਖਾਈ ਤੁਰੇ ਜਾਂਦੇ ਆ, ਬੱਚਿਆਂ ਦੇ ਭਵਿੱਖ ਨੂੰ ਤਾਂ ਲਤਾੜੀ ਤੁਰੇ ਜਾਂਦੇ ਆ। ਇਸ ਕਰਕੇ ਅਸੀਂ ਤਾਂ ਬੱਚਿਆਂ ਦਾ ਭਵਿੱਖ ਬਚਾਉਣ ਵਾਸਤੇ, ਬੱਚਿਆਂ ਦੇ ਭਵਿੱਖ ਦਾ ਸਾਨੂੰ ਪੂਰੀ ਤਰ੍ਹਾਂ ਫਿਕਰ ਹੈ।
ਇਸ ਕਰਕੇ ਉਹ ਝੂਠ ਮਾਰਦੇ ਆ, ਜਾਂ ਜਿਹੜੇ ਕੁਝ ਬੰਦੇ ਸਾਡੇ ਵੀਰ ਬੋਲਦੇ ਉਹ ਗੁੰਮਰਾਹ ਹੋਏ ਹੋਏ ਆ। ਇਸ ਕਰਕੇ ਬੱਚਿਆਂ ਦੇ ਭਵਿੱਖ ਦੀ ਤਾਂ ਲੜਾਈ ਹੈ ਸਾਡੀ ਇਹ।
ਇਹ ਵੀ ਕਹਿ ਰਹੇ ਕਿ ਕਈ ਮਾਪੇ ਵੀ, ਬਹੁਤ ਵੱਡੀ ਗਿਣਤੀ ਵਿੱਚ ਮਾਪੇ ਆ ਜਿਹੜੇ ਵਿਰੋਧ ਕਰ ਰਹੇ, ਤੁਹਾਡਾ ਵੀ ਵਿਰੋਧ ਕਰ ਰਹੇ ਆ।
ਮਾਪੇ ਤਾਂ ਉੱਧਰ ਹੈ, ਮਾਪੇ ਤਾਂ ਨਾਲ ਬੈਠੇ ਗੇਟ ਤੇ ਉਹਨਾਂ ਦੇ। ਜਿਹੜੇ ਮਾਪੇ ਉਹਨਾਂ ਨੂੰ, ਜਿਹੜਿਆਂ ਨੂੰ ਮਾਪੇ ਕਹਿੰਦੇ ਆ, ਅਸਲ ਵਿੱਚ ਤਾਂ ਸਾਡੇ ਕੁਝ ਲੋਕ ਗੁੰਮਰਾਹ ਕੀਤੇ ਹੋਏ ਉਹਨਾਂ ਦੇ। ਕੁਝ ਨਵੀਆਂ ਕੁੜੀਆਂ ਸ਼ਿੰਗਾਰ ਕੇ ਉਹਨਾਂ ਦੀਆਂ ਜਿਹੜੀਆਂ ਪਹਿਲਾਂ ਕੁੜੀਆਂ ਉੱਥੇ ਟੀਚਰਾਂ ਕੰਮ ਕਰਦੀਆਂ, ਉਹਨਾਂ ਨੂੰ ਬਾਹਰ ਕਰਕੇ ਉਹਨਾਂ ਨੂੰ ਐਂ ਲਾਲਚ ਦਿੱਤਾ ਜਾ ਰਿਹਾ ਵੀ ਤੁਹਾਨੂੰ ਇੱਥੇ ਭਰਤੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿਣਾ ਵੀ ਤੁਹਾਡੇ ਨਾਲ ਵੀ ਐਂ ਕਰਨੀ ਹੈ, ਇਹ ਪੜ੍ਹੋ, ਤੁਹਾਡੇ ਵੀ ਸਕੇ ਨਹੀਂ ਇਹ। ਇੱਕ ਵਾਰੀ ਤੁਸੀਂ ਆਪਦੇ ਭਾਈਚਾਰੇ ਦੇ ਖਿਲਾਫ ਜਦੋਂ ਲੜਦੇ ਹੋ, ਆਪਦੇ ਭਾਈਚਾਰੇ ਦੇ ਖਿਲਾਫ ਜਿਹਦੀ ਥਾਲੀ 'ਚੋਂ ਪਹਿਲਾਂ ਤੁਸੀਂ ਰੋਟੀ ਚੱਕ ਰਹੇ ਹੋ, ਕੱਲ੍ਹ ਨੂੰ ਤੁਹਾਡੀ ਥਾਲੀ 'ਚੋਂ ਵੀ ਉਹਨਾਂ ਨੇ ਰੋਟੀ ਚੱਕ ਲੈਣੀ ਹੈ, ਫੇਰ ਤੁਹਾਡੇ ਪੱਖ 'ਚ ਨਹੀਂ ਆਉਣਾ ਕਿਸੇ ਨੇ। ਸਗੋਂ ਇਸ ਕਰਕੇ ਅਸੀਂ ਤਾਂ ਉਹਨਾਂ ਭੈਣਾਂ ਨੂੰ, ਉਹਨਾਂ ਮਾਪਿਆਂ ਨੂੰ ਜਾਂ ਉਹ ਜਿਹੜੇ ਵੀਰ ਸਾਡੇ ਗੁੰਮਰਾਹ ਹੋਏ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਾਂਗੇ ਵੀ ਆਓ ਇਕੱਠੇ ਹੋ ਕੇ ਲੜੀਏ। ਇਸ ਕਰਕੇ ਇਹ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦਾ ਸਵਾਲ ਹੈ। ਅੱਜ ਵਕਤੀ ਤੌਰ ਤੇ ਉਹਨੂੰ ਲੱਗਦਾ ਹੋਊਗਾ ਜਾਂ ਉਗਰਾਹਾਂ ਜਥੇਬੰਦੀ ਤੇ ਲਾਉਂਦੇ ਆ ਦੋਸ਼, ਉਹ ਉਗਰਾਹਾਂ ਜਥੇਬੰਦੀ ਕਦੇ ਗਲਤ ਪੈਂਤੜੇ ਨਹੀਂ
ਉਹ ਕਹਿੰਦੇ ਕਿ ਉਗਰਾਹਾਂ ਜਥੇਬੰਦੀ ਨੂੰ ਵੀ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਹੋਇਆ, ਵੀ ਤੁਹਾਨੂੰ ਵੀ ਪੂਰਾ ਮਾਮਲਾ ਤੁਹਾਨੂੰ ਪਤਾ ਨਹੀਂ ਮਾਮਲਾ ਤੁਸੀਂ
ਨਾ, ਉਹ ਕਰ ਲੈਣ ਸਾਨੂੰ ਗੁੰਮਰਾਹ। ਜਿਹੜੇ ਕਹਿੰਦੇ ਆ ਕਰ ਲੈਣ ਸਾਨੂੰ ਗੁੰਮਰਾਹ, ਕਿ ਉਹ ਕਰ ਲੈਣ, ਸਾਡੇ ਨਾਲ ਬਹਿ ਜਾਣ। ਅਸੀਂ ਤਾਂ ਗੁੰਮਰਾਹ ਕਰਨ ਨੂੰ ਹੀ ਪਏ ਆ। ਸਾਨੂੰ ਤਾਂ ਸਰਕਾਰਾਂ ਵੀ ਗੁੰਮਰਾਹ ਕਰਦੀਆਂ, ਕਰ ਲੈਂਦੀਆਂ ਬਿੰਦੇ ਬਿੰਦੇ। ਭਗਵੰਤ ਮਾਨ ਕਰ ਲਏ ਗੁੰਮਰਾਹ ਸਾਨੂੰ ਬਥੇਰੇ ਵਾਲਾ, ਕੱਲਾ ਆਹ ਵੀ ਤੁਹਾਡੀ ਮੰਨ ਲਈ, ਆਹ ਵੀ ਮੰਨ ਲਈ, ਮਗਰੋਂ ਕਹਿੰਦਾ ਧਰਨਾ ਲਾਉਂਗੇ ਕਿ ਨਾ ਲਾਉਂਗੇ। ਭਲਾ ਦੇਣਾ ਨਹੀਂ ਲੈਣਾ ਨਹੀਂ ਕੁਛ, ਕੱਲੇ ਚੁਟਕਲਿਆਂ ਨਾਲ, ਕੱਲੀਆਂ ਗੱਲਾਂ ਨਾਲ ਸਰ ਜੂਗਾ ਸਾਡਾ? ਸਾਨੂੰ ਗੁੰਮਰਾਹ ਕਰਨ ਵਾਲੇ ਬਾਈ ਉਹੀ ਸੋਚਣ ਜਿਹੜੇ ਕਹਿੰਦੇ ਆ, ਮੈਂ ਤਾਂ ਇਹਦੇ ਕੁਛ ਨਹੀਂ ਕਹਿੰਦਾ। ਜੇ ਉਹਨਾਂ ਨੂੰ ਲੱਗਦਾ ਉਹ ਸਾਨੂੰ ਕਰ ਲੈਣ ਗੁੰਮਰਾਹ, ਸਾਡੇ ਨਾਲ ਬੈਠਣਾ।
ਹਾਂ, ਮੁੱਖ ਮੰਤਰੀ ਦੇ ਇਹ ਵੀ ਬਿਆਨ ਫੇਰ ਚੱਲ ਰਿਹਾ, ਉਹ ਕਹਿੰਦੇ ਕਿ ਮੈਂ ਅਧਿਆਪਕ ਦਾ ਪੁੱਤਰ ਆ, ਮਾਸਟਰ ਦਾ ਮੁੰਡਾ, ਨਾਲ ਕਹਿੰਦੇ ਮੈਂ ਕਿਸਾਨੀ ਵੀ ਕੀਤੀ ਹੈ। ਫਿਰ ਅੱਜ ਕੀ ਕਰ ਲੱਗਦਾ ਕਿ ਕਿਸਾਨ ਤੇ ਅਧਿਆਪਕ ਇਕੱਠੇ ਧਰਨਾ ਦੇ ਰਹੇ, ਉਹਨਾਂ ਉੱਤੇ ਡਾਂਗ ਚਲਾਈ ਗਈ ਹੈ।
ਉਹਦੀ ਵੀਡੀਓ ਜ਼ਿਆਦਾ ਜਿਹੜੀ ਉਹ ਕਹਿੰਦਾ ਹੁੰਦਾ ਸੀ ਮੈਂ ਤਾਂ ਭਰਤੀ ਹੋ ਕੇ ਥਾਣੇ ਉਹ ਬਣੂਗਾ, ਪੁਲਿਸ ਵਾਲਾ ਬਣੂਗਾ ਤੇ ਮਾਸਟਰਾਂ ਨੂੰ ਕੁੱਟਿਆ ਕਰੂੰ। ਹੁਣ ਉਹ ਵਿਚਾਰਾ ਮੁੱਖ ਮੰਤਰੀ ਬਣ ਗਿਆ। ਹੁਣ ਤਾਂ ਉਹਨੇ ਵਰਗ ਕਿਹੜਾ ਛੱਡਿਆ? ਟੀਚਰਾਂ ਤੇ ਤਾਂ ਜ਼ੋਰ ਨਹੀਂ ਕੁੱਟਦਾ। ਟੀਚਰਾਂ ਨੂੰ ਤਾਂ ਕਿੰਨੇ ਵਾਰ ਆਪਦੇ ਸੰਗਰੂਰ ਦੇ ਵਿੱਚ ਰੋਜ਼ ਡਾਂਗ ਫਿਰਦੀ ਹੈ ਅੱਡ ਅੱਡ ਵਰਗਾਂ ਤੇ। ਇਹ ਵੀ ਟੀਚਰ ਹੈ, ਉਹ ਟੀਚਰਾਂ ਵਾਲੇ ਦੇ ਤਾਂ ਸਗਾ ਉਹਦੇ ਤੇ ਤਾਂ ਮੈਨੂੰ ਲੱਗਦਾ ਦਾਗ ਲਾ ਰਿਹਾ ਉਹ, ਆਪਦੇ ਪਿਓ ਦੇ ਨਾਂ ਤੇ ਦਾਗ ਲਾ ਰਿਹਾ ਵੀ ਮਾਸਟਰ ਦਾ ਮੁੰਡਾ ਹੈ। ਮਾਸਟਰਾਂ ਦਾ ਐਡਾ ਸੱਚਾ ਹੈ, ਇਹਦਾ ਚੇਅਰਮੈਨ ਖੁਦ ਹੈ ਉਹ ਆਦਰਸ਼ ਸਕੂਲਾਂ ਦਾ, ਉਹਨੂੰ ਪਤਾ ਨਹੀਂ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ। ਝਾਕਣਾ ਤਾਂ ਇੱਧਰ ਚਾਹੀਦਾ ਸੀ ਤੇ ਆਖੇ ਚੜ੍ਹ ਗਿਆ ਵਿਚਾਰਿਆਂ ਦੇ ਟੀਚਰਾਂ ਤੇ, ਜਿਹੜੇ ਥੋੜ੍ਹੀ ਥੋੜ੍ਹੀ ਜਿਨ੍ਹਾਂ ਨੂੰ 40,000 ਰੁਪਈਆ ਖਾਤੇ 'ਚ ਤਨਖਾਹ ਕਾ ਕੇ ਦਿੰਦੇ 8,000 ਰੁਪਈਆ, ਉਹਨਾਂ ਦਾ ਚੱਕ ਕੇ 28,000 ਮੈਨੇਜਮੈਂਟ ਖਾ ਜਾਂਦੀ ਹੈ। ਉਹਨਾਂ ਨਾਲ ਇੰਨਾ ਨੰਗਾ ਚਿੱਟਾ ਧੱਕਾ ਹੋ ਰਿਹਾ। ਅਜੇ ਕਹਿੰਦੇ ਉਹ ਉਗਰਾਹਾਂ ਵਾਲਿਆਂ ਨੂੰ ਗੁੰਮਰਾਹ ਕਰ ਲਿਆ। ਸਾਨੂੰ ਗੁੰਮਰਾਹ ਕੌਣ ਕਰ ਲੂਗਾ? ਅਸੀਂ ਤਾਂ ਬਾਲ ਤੋਂ ਖੱਲ ਲਾਹੁੰਦੇ ਹਾਂ ਜਦੋਂ ਕਿਸੇ ਮਸਲੇ 'ਚ ਜਾਂਦੇ ਹਾਂ। ਬਹਿ ਜਾਣ ਸਾਡੇ ਉਹਨਾਂ ਮੇਜ਼ ਤੇ, ਸਾਨੂੰ ਝੂਠੇ ਕਰ ਦੇਣ, ਐਸੇ ਤਰ੍ਹਾਂ ਵਾਪਸ ਉੱਠ ਜਾਂਗੇ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆਓ ਇਕੱਠੇ ਹੋ ਕੇ, ਕਿਉਂਕਿ ਲੜਾਈ ਵੱਡੀ ਹੈ, ਲੜਾਈ ਐਡੀ ਕੁ ਨਹੀਂ, ਲੜਾਈ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਕੁੱਲ ਦਾਰੋਮਦਾਰ ਅੱਜ ਜੇ ਅਮਰੀਕਾ ਨਾਲ ਵੱਡੇ ਸਮਝੌਤੇ ਕੀਤੇ ਜਾ ਰਹੇ ਆ, ਉਹਨਾਂ ਸਮਝੌਤਿਆਂ ਦੇ ਖਿਲਾਫ ਲੜਨਾ ਆਪਾਂ ਤਾਂ। ਅਮਰੀਕਾ ਇੱਥੇ ਕਿਵੇਂ ਧੜਾ ਧੜਾ ਆਇਆ ਹੋਇਆ, ਦੇਸ਼ ਦੇ ਹਾਕਮ ਉਹਨਾਂ ਦੇ ਮੂਹਰੇ ਵਿਛੇ ਬੈਠੇ ਆ।
ਇਹ ਤਾਂ ਸਾਰੇ ਕਮਾਊ ਲੋਕਾਂ ਨੂੰ ਸਿਰ ਜੋੜ ਕੇ ਲੜਨਾ ਪਊਗਾ। ਇਹ ਵੱਡੀ ਲੜਾਈ ਆ ਤੇ ਉਸੇ ਲੜਾਈ ਦਾ ਇਹ ਅੰਗ ਹੈ ਆਦਰਸ਼ ਸਕੂਲ ਦਾ ਮਾਮਲਾ।
ਅੱਛਾ, ਦੋ ਵਾਰ ਧਰਨਾ ਚੁਕਾਤਾ, ਹੁਣ ਉਹ ਕਹਿੰਦੇ ਕਿ ਰਸਤਾ ਸਾਫ਼ ਆ, ਬੱਚਿਆਂ ਨੂੰ ਅਪੀਲ ਕਰ ਰਹੇ ਕਿ ਦਾਖਲੇ ਕਰਾਓ, ਸਕੂਲ ਦਾ ਰਸਤਾ ਸਾਫ਼ ਆ। ਹੁਣ ਦੁਬਾਰਾ ਫੇਰ ਧਰਨਾ ਲਾਉਂਗੇ ਉੱਥੇ ਜਾ ਕੇ ਕਿ ਫਿਰ ਸਾਫ਼ ਆ ਹੁਣ ਛੱਡਤਾ?
ਉਹ ਤਾਂ ਟੀਚਰ ਦੇਖਣਗੇ, ਅਸੀਂ ਤਾਂ ਜਿਹੜਾ ਥਾਣੇ ਮੂਹਰੋਂ ਸਾਡਾ ਚੁਕਾਇਆ ਲਾਵਾਂਗੇ ਕੱਲ੍ਹ ਨੂੰ, ਰੋਕ ਲੈਣ। ਹਾਂ, ਚੈਲੰਜ ਕਹਿੰਦੇ ਆ, ਖੁੱਲ੍ਹਾ ਕਹਿੰਦੇ ਆ, ਕੱਲ੍ਹ ਨੂੰ ਫਿਰ ਥਾਣੇ ਮੂਹਰੇ ਆਵਾਂਗੇ, ਫਿਰ ਫੜ ਲਿਓ, ਕਰ ਲਿਓ ਲਾਠੀ ਚਾਰਜ ਜਿੰਨਾ ਮਰਜ਼ੀ ਹੈ। ਇਹ ਸਾਡਾ ਚੈਲੰਜ ਆ ਉਹਨਾਂ ਨੂੰ, ਠੀਕ ਹੈ। ਨਹੀਂ ਤਾਂ ਕੰਧ ਤੇ ਲਿਖਿਆ ਪੜ੍ਹ ਲੈਣ, ਆ ਜਾਣ, ਨਹੀਂ ਤਾਂ ਕੋਈ ਗੱਲ ਨਹੀਂ। ਇਹ ਜ਼ਬਰ ਨਾਲ ਦਬਾ ਕੇ ਦੇਖ ਲੈਣ, ਜ਼ਬਰ ਨਾਲ ਦਬਦੇ ਹੁੰਦੇ ਤਾਂ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਅੱਜ। ਇਸ ਕਰਕੇ ਭੁਲੇਖੇ 'ਚ ਆ ਭਗਵੰਤ ਮਾਨ। ਚੰਗੀ ਗੱਲ ਆ, ਸਿਆਣੇ ਨੇ ਆਖਿਆ ਵੀ ਜੇ ਆਥਣ ਨੂੰ ਘਰੇ ਆ ਜੇ ਨਾ ਤੜਕੇ ਦਾ ਭੁੱਲਿਆ, ਉਹਨੂੰ ਭੁੱਲਿਆ ਨਹੀਂ ਕਹਿੰਦੇ, ਰਾਹ ਤੇ ਆ ਜੇ। ਨਹੀਂ ਕੋਈ ਗੱਲ ਨਹੀਂ, ਲੋਕ ਆਪ ਕਹਿੰਦਾ ਰਿਹਾ ਵੀ ਲੋਕ ਸਭ ਕੁਛ ਸਿਖਾ ਦਿੰਦੇ ਹੁੰਦੇ, ਲੋਕ ਸਿਖਾ ਦੇਣਗੇ, ਸਾਨੂੰ ਤਾਂ ਲੋਕਾਂ ਦਾ ਆਸਰਾ ਹੈ, ਲੋਕਾਂ ਤੇ ਟੇਕ ਰੱਖ ਕੇ ਚੱਲਦੇ ਹਾਂ ਅਸੀਂ ਤਾਂ। ਜੇ ਸਾਡੀ ਗੱਲ ਸੱਚੀ ਹੈ ਲੋਕ ਸਾਡਾ ਸਾਥ ਦੇ ਦੇਣਗੇ, ਜੇ ਅਸੀਂ ਝੂਠੇ ਹਾਂ ਲੋਕ ਪਾਸੇ ਕਰ ਦੇਣਗੇ, ਪਰ ਗੁੰਮਰਾਹ ਗੁਰੂ ਕਰਨ ਵਾਲੀ ਕੋਈ ਮਾਮਲਾ ਨਹੀਂ।
ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।